ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਮੈਂ ਤੁਹਾਨੂੰ ਆਹ ਵਾਲੀ ਲੈਸ ਲਗਾਣੀ ਦੱਸਾਂਗੀ। ਆਪਾਂ ਗੁੰਮ ਲੈਸ ਲਗਾਵਾਂਗੇ ਪੌਂਚਿਆਂ ਤੇ, ਇਦਾਂ ਹੀ ਆਪਾਂ ਸ਼ਰਟ ਤੇ ਲਗਾ ਸਕਦੇ ਹਾਂ। ਤੇ pearl lace ਹੈ, ਤੇ ਆਪਾਂ ਕਿੱਦਾਂ ਲਗਾਣੀ ਹੈ, ਪਲੀਜ਼ ਵੀਡੀਓ ਫੁੱਲ ਦੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਪੌਂਚਿਆਂ ਤੇ ਲਗਾਵਾਂਗੇ ਆਪਾਂ ਗੁੰਮ ਲੈਸ। ਇਦਾਂ ਆਪਾਂ ਪਹਿਲੇ ਆਪਾਂ ਕੱਚੀ ਸੀਨ ਲਗਾ ਲੈਣੀ ਹੈ, ਠੀਕ ਹੈ ਜੀ। ਲਾਈਨਿੰਗ ਅਟੈਚ ਕਰ ਲੈਣੀ ਆ। ਉਸ ਤੋਂ ਬਾਅਦ ਆਪਾਂ ਇਦਾਂ ਲੈਸ ਲੈਣੀ ਆ ਤੇ ਇਹਦੇ ਉੱਪਰ ਆਪਾਂ ਲੈਸ ਰੱਖਣੀ ਆ ਪੁੱਠੀ। ਆਹ ਦੇਖੋ, ਪੁੱਠਾ ਸਾਈਡ ਰੱਖਣਾ ਇਦਾਂ ਕਰਕੇ, ਆਹ ਦੇਖੋ। ਤੇ ਪਰਲ ਜਿਹੜੇ ਮੋਤੀ ਆ, ਉਹ ਅੰਦਰ ਵਾਲੀ ਸਾਈਡ ਤੇ ਦੇਖੋ ਇਦਾਂ ਰੱਖਣੇ ਆ। ਇਦਾਂ ਆਪਾਂ ਰੱਖ ਕੇ ਤੇ ਆਪਾਂ ਦੋਨਾਂ ਪੌਂਚਿਆਂ ਨੂੰ ਲਗਾਵਾਂਗੇ, ਠੀਕ ਹੈ ਜੀ। ਤੇ ਮੈਂ ਮਿਣ ਕੇ ਦੇਖ ਰਹੀ ਹਾਂ ਕਿ ਦੋਨਾਂ ਪੌਂਚਿਆਂ ਵਾਸਤੇ ਪੂਰੀ ਹੋ ਰਹੀ ਆ। ਇਦਾਂ ਕਰਕੇ ਆਪਾਂ ਇਹਦੇ ਉੱਪਰ ਰੱਖ ਕੇ ਤੇ ਨਾਲ ਨਾਲ ਸੀਨ ਲਗਾਣੀ ਆ। ਤੇ ਤੁਸੀਂ ਸਿੰਗਲ ਪੈਰ ਕਰ ਲੈਣਾ, ਨਹੀਂ ਤੇ ਇਹ ਪਰਲਸ ਮੋਤੀ ਨਾਲ ਛੋਟੇ ਛੋਟੇ ਮੋਤੀ ਹੁੰਦੇ ਆ ਤੇ ਇਹ ਟੁੱਟ ਜਾਂਦੇ ਆ ਜਿਹੜੇ ਲੜੀਆਂ ਵਿੱਚ ਬਣੇ ਹੋਏ ਆ। ਤੇ ਤੁਸੀਂ ਪਲੀਜ਼ ਸਿੰਗਲ ਪੈਰ ਕਰਕੇ ਲਗਾਣੇ ਆ। ਤੇ ਇਦਾਂ ਆਪਾਂ ਜਿੰਨਾ ਵੀ ਆਪਾਂ ਲੈਸ ਦਿਖਾਣੀ ਆ, ਓਨੀ ਆਪਾਂ ਬਾਹਰ ਰੱਖਣੀ ਤੇ ਬਾਕੀ ਆਪਾਂ ਇਹਦੇ ਉੱਤੇ ਸੀਨ ਲਗਾ ਲੈਣੀ ਆ, ਠੀਕ ਹੈ ਜੀ। ਤੇ ਬਹੁਤ ਹੀ ਧਿਆਨ ਨਾਲ ਸੀਨ ਲਗਾਣੀ ਆ ਤੇ ਸਫਾਈ 'ਚ ਸੀਨ ਲਗਾਣੀ ਆ। ਤੇ ਇਹਦੇ ਨਾਲ ਨਾਲ ਬਿਲਕੁਲ ਮੈਂ ਮਾੜੀ ਜਿਹੀ ਥੋੜ੍ਹੀ ਜਿਹੀ ਦਿਖਾਵਾਂਗੀ, ਜ਼ਿਆਦਾ ਨਹੀਂ ਦਿਖਾਵਾਂਗੀ। ਬਾਹਰ ਵਾਲੀ ਸਾਈਡ ਤੇ ਲੈਸ ਨਹੀਂ ਕੱਢਣੀ ਜ਼ਿਆਦਾ। ਤੇ ਆਹ ਦੇਖੋ, ਛੋਟੇ ਛੋਟੇ ਤੇ ਮੋਤੀ ਹੁੰਦੇ ਆ ਤੇ ਇਹ ਟੁੱਟ ਜਾਂਦੇ ਆ, ਤੇ ਤੁਸੀਂ ਸਿੰਗਲ ਪੈਰ ਹੀ ਪਲੀਜ਼ ਲਗਾਉਣਾ। ਤੇ ਸਿੰਗਲ ਪੈਰ ਨਾਲ ਬਹੁਤ ਸਫਾਈ 'ਚ ਇਹ ਲੈਸ ਲੱਗਦੀ ਆ। ਇਦਾਂ ਹੀ ਆਪਾਂ ਸ਼ਰਟ ਤੇ ਗੁੰਮ ਲੈਸ ਲਗਾ ਸਕਦੇ ਹਾਂ, ਬਾਹਾਂ ਤੇ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਤਰੀਕਾ ਇਹੋ ਹੀ ਹੈ ਸਾਰੇ ਤੇ ਲਗਾਉਣ ਦਾ। ਇਦਾਂ ਆਪਾਂ ਲਗਾ ਲੈਣੀ, ਪਿੱਛੋਂ ਮਾੜੀ ਮਾੜੀ ਖਿੱਚਣੀ ਹੈ, ਜ਼ਿਆਦਾ ਨਹੀਂ ਖਿੱਚਣੀ, ਨਾਰਮਲ ਜਿਹੀ ਖਿੱਚਣੀ ਆ। ਤੇ ਇਦਾਂ ਲਗਾ ਲੈਣੀ ਸਾਰੇ ਆਪਾਂ, ਠੀਕ ਹੈ ਜੀ। ਤੇ ਬਹੁਤ ਹੀ ਧਿਆਨ ਨਾਲ ਲਗਾਣੀ ਹੈ। ਤਾਂ ਪਲੀਜ਼ ਕਮੈਂਟ ਕਰਿਓ, ਇੱਕ ਕਮੈਂਟ ਦੱਸਿਓ ਤੇ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਲੱਗੀ। ਤੁਹਾਨੂੰ ਮੈਂ ਇਹਦੀ ਫਾਈਨਲ ਲੁੱਕ ਦਿਖਾਵਾਂਗੀ, ਠੀਕ ਹੈ ਜੀ। ਇਦਾਂ ਕਰਕੇ ਆਪਾਂ ਸਾਰੇ ਲੈਸ ਲਗਾ ਲੈਣੀ ਹੈ ਦੋਨਾਂ ਪੌਂਚਿਆਂ ਤੇ, ਆਪਾਂ ਸੇਮ ਹੀ ਇਦਾਂ ਲਗਾਣੀ ਹੈ, ਠੀਕ ਹੈ ਜੀ। ਤੇ ਬਹੁਤ ਹੀ ਧਿਆਨ ਨਾਲ ਲਗਾਣੀ ਹੈ। ਤੇ ਆਹ ਦੇਖੋ, ਇੰਨੀ ਮੇਰੀ ਲੈਸ ਲੱਗੇਗੀ, ਬਾਕੀ ਮੈਂ ਕਟਿੰਗ ਕਰਤੀ ਆ ਤੇ ਲੈਸ ਲੱਗ ਚੁੱਕੀ ਹੈ। ਤੇ ਉਹ ਤੋਂ ਬਾਅਦ ਕਿੱਦਾਂ ਕੀ ਕਰਨਾ, ਤੇ ਆਹ ਦੇਖੋ, ਤੇ ਉਹ ਤੋਂ ਬਾਅਦ ਆਪਾਂ ਲੈਣਾ ਬੁਕਰਮ ਦਾ ਪੀਸ, ਠੀਕ ਹੈ ਜੀ। ਉਹ ਆਪਾਂ ਇਹਦੇ ਅਟੈਚ ਕਰਾਂਗੇ। ਤੇ ਮੈਂ ਪੌਂਚੇ ਨਹੀਂ ਬਣਾਉਣੇ, ਮਤਲਬ ਮੈਂ ਇਹਦੇ ਤੇ ਸੀਨਾ ਹੀ ਲਗਾਵਾਂਗੀ। ਆਹ ਦੇਖੋ, ਮੈਂ ਬੁਕਰਮ ਲੈ ਲਈ ਆ, ਪੇਸਟਿੰਗ ਵਾਲੀ ਲਈ ਆ ਤੇ ਪ੍ਰੈਸ ਗਰਮ ਕਰਕੇ ਅਟੈਚ ਕਰ ਲਈ ਕੱਪੜੇ ਨਾਲ। ਇੱਦਾਂ ਤੁਸੀਂ ਗਰਮ ਕਰ ਲੈਣੀ ਹੈ, ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਇੱਦਾਂ ਉੱਪਰ ਰੱਖ ਕੇ ਇਹਨੂੰ ਉਲਟਾ ਕਰ ਦੇਣਾ। ਆਹ ਦੇਖੋ, ਪਹਿਲਾਂ ਆਪਾਂ ਸਿੱਧੇ ਸਾਈਡ ਤੇ ਰੱਖ ਕੇ ਇਹਨੂੰ ਉਲਟਾ ਕਰ ਲੈਣਾ, ਮਤਲਬ ਸਿੱਧਾ ਸਾਈਡ ਥੱਲੇ ਕਰਕੇ ਤੇ ਥੱਲੇ ਬੁਕਰਮ ਰੱਖ ਕੇ ਤੇ ਉਹਦੇ ਉੱਪਰ ਜਿੱਦਾਂ ਆਪਾਂ ਲੈਸ ਤੇ ਸੀਨ ਲਗਾਈ ਹੈ, ਸੇਮ ਹੀ ਉਹਦੇ ਉੱਪਰ ਸੀਨ ਲਗਾਣੀ ਹੈ। ਤੁਸੀਂ ਸਿੱਧੇ ਸਾਈਡ ਤੇ ਵੀ ਲਗਾ ਸਕਦੇ ਹੋ, ਤੇ ਸਿੱਧੇ ਸਾਈਡ ਤੇ ਮੈਂ ਤਾਂ ਨਹੀਂ ਲਗਾਈ ਕਿਉਂਕਿ ਸੀਨ ਦਾ ਪਤਾ ਨਹੀਂ ਲੱਗਣਾ ਕਿ ਕਿੱਥੇ ਲੈਸ ਤੇ ਸੀਨ ਲੱਗੀ ਹੈ, ਠੀਕ ਹੈ ਜੀ। ਇਦਾਂ ਬਹੁਤ ਸਫਾਈ 'ਚ ਤੇ ਬਰਾਬਰ ਲੈਸ ਦੇ ਉੱਪਰ ਹੀ ਸੀਨ ਲੱਗੇਗੀ।
ਤੇ ਇਦਾਂ ਕਰਕੇ ਆਪਾਂ ਲੈਸ ਦੇ ਉੱਪਰ ਹੀ ਅਰਾਮ ਨਾਲ ਸੀਨ ਲਗਾ ਲੈਣੀ ਹੈ। ਠੀਕ ਹੈ ਜੀ, ਇਦਾਂ ਆਪਾਂ ਅਰਾਮ ਨਾਲ ਲਗਾ ਲੈਣੀ ਹੈ ਸੀਨ। ਸੀਨ ਲਗਾਉਣ ਤੋਂ ਬਾਅਦ ਆਪਾਂ ਬੁਕਰਮ ਦਾ ਪੀਸ ਜਿਹੜਾ ਲਗਾਇਆ, ਇਹਨੂੰ ਆਪਾਂ ਉਲਟੇ ਸਾਈਡ ਤੇ ਕਰ ਦੇਣਾ। ਆ ਦੇਖਿਓ, ਇਦਾਂ ਕਰਕੇ ਇਹਨੂੰ ਇਦਾਂ ਕਰ ਦੇਣਾ ਉਲਟੇ ਸਾਈਡ ਤੇ। ਠੀਕ ਹੈ ਜੀ, ਇਹਨੂੰ ਸਿੱਧੇ ਸਾਈਡ ਤੇ ਕਰਕੇ ਤੁਸੀਂ ਪ੍ਰੈਸ ਨਾਲ ਇਹਨੂੰ ਸੈੱਟ ਕਰ ਲੈਣਾ। ਇਦਾਂ ਕਰਕੇ ਆਪਾਂ ਸਿੱਧਾ ਸਾਈਡ ਕਰਕੇ ਤੇ ਇਹਦੇ ਉੱਪਰ ਆਪਾਂ ਇੱਕ ਸੀਨ ਲਗਾ ਦਾਂਗੇ। ਠੀਕ ਹੈ ਜੀ, ਤੇ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਲੱਗੀ, ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਜ਼ਰੂਰ ਇੱਕ, ਤੇ ਕਮੈਂਟ ਕਰਿਓ। ਤੇ ਇਹਦੇ ਉੱਪਰ ਆਪਾਂ ਸੀਨ ਲਗਾ ਲੈਣੀ ਹੈ ਨਾਲ ਨਾਲ, ਬਿਲਕੁਲ ਨਾਲ ਨਾਲ ਸੀਨ ਲਗਾਉਣੀ ਹੈ। ਤੁਸੀਂ ਪੌਂਚੇ ਬਣਾ ਵੀ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ। ਮੈਂ ਇਹਦੇ ਉੱਪਰ ਸੀਨਾ ਹੀ ਲਗਾਵਾਂਗੀ। ਤੇ ਤੁਹਾਨੂੰ ਮੈਂ ਵਿੱਚ ਵਿੱਚ ਜਿਹੜੀ ਜਗ੍ਹਾ ਛੱਡੀ ਹੈ, ਉੱਤੇ ਮੈਂ ਥੋੜ੍ਹੇ ਜਿਹੇ ਸਕਰੋਲ ਪਾ ਦਾਂਗੀ। ਤੇ ਇੰਨੀ ਬਰੀਕੀ 'ਚ ਮੈਂ ਪੌਂਚਾ ਨਹੀਂ ਬਣਾਵਾਂਗੀ। ਇੱਦਾਂ ਆਪਾਂ ਇਹਦੇ ਸੀਨ ਲਗਾ ਦੇਣੀ ਇਹਦੇ ਬਿਲਕੁਲ ਨਾਲ ਨਾਲ। ਠੀਕ ਹੈ ਜੀ, ਇਹ ਸਫਾਈ 'ਚ ਸੀਨ ਲਗਾਣੀ ਹੈ ਤੇ ਧਿਆਨ ਨਾਲ ਲਗਾਣੀ ਹੈ ਸੀਨ। ਤਾਂ ਮੇਰੀ ਲੈਸ ਲੱਗ ਚੁੱਕੀ ਹੈ ਤੇ ਇਹਦੀ ਮੈਂ ਫਾਈਨਲ ਲੁੱਕ ਤੁਹਾਨੂੰ ਦਿਖਾਨੀ ਆ ਕਿ ਕਿੱਦਾਂ ਦੀ ਲੱਗ ਰਹੀ ਹੈ। ਬਹੁਤ ਹੀ ਪਿਆਰੀ ਲੱਗਦੀ ਹੈ ਤੇ ਤੁਸੀਂ ਸਿੰਪਲ ਸੂਟ ਦੇ ਵੀ ਲਗਾ ਸਕਦੇ ਹੋ, ਉਹ ਵੀ ਬਹੁਤ ਪਿਆਰੀ ਲੱਗਦੀ ਹੈ। ਇਹ ਮਤਲਬ ਲੈਸ ਦਾ ਆਪਣੀ ਗ੍ਰੇਸ ਹੈ ਤੇ ਲਗਾਣੀ ਵੀ ਬਹੁਤ ਸੌਖੀ ਹੈ, ਕੋਈ ਜ਼ਿਆਦਾ ਕੰਮ ਨਹੀਂ ਹੈਗਾ। ਠੀਕ ਹੈ ਜੀ, ਤੇ ਲੈਸ ਲੱਗ ਚੁੱਕੀ ਹੈ, ਦੇਖ ਸਕਦੇ ਤੁਸੀਂ। ਤੇ ਇਹਦੇ ਉੱਪਰ ਆਪਾਂ ਜਿਹੜੇ ਕਢਾਈ ਤੋਂ ਇਲਾਵਾ ਪੌਂਚਾ ਸਪੇਸ ਬਚੀ ਆ, ਇੱਥੇ ਆਪਾਂ ਸਕਰੋਲ ਪਾ ਦਾਂਗੇ। ਤੁਸੀਂ ਇਦਾਂ ਵੀ ਸੀਨਾ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੇ ਮੇਰਾ ਪੌਂਚਾ ਤਿਆਰ ਆ। ਆ ਦੇਖੋ, ਫਾਈਨਲ ਲੁੱਕ ਦੇਖੋ ਤੇ ਕਿੱਦਾਂ ਦਾ ਲੱਗਾ ਤੁਹਾਨੂੰ? ਮੈਨੂੰ ਤੇ ਬਹੁਤ ਪਿਆਰਾ ਲੱਗਾ। ਤੇ ਵੇਅਰ ਕੀਤੀ ਹੋਈ ਤੁਹਾਨੂੰ ਮੈਂ ਸ਼ੋਰਟ ਵੀਡੀਓ ਆਪਣੀ ਦਿਖਾਨੀ ਆ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਦੇਖਿਓ। ਇਹਦੀ ਸੀਨ ਵੀ ਦੇਖ ਸਕਦੇ ਤੁਸੀਂ, ਕਿੰਨੀ ਪਿਆਰੀ ਲੱਗੀ ਹੈ। ਤੇ ਆਹ ਦੇਖੋ, ਤੁਹਾਨੂੰ ਮੈਂ ਵੇਅਰ ਕੀਤਾ ਹੋਇਆ ਸੂਟ ਵੀ ਦਿਖਾਨੀ ਆ ਤੇ ਕਿੱਦਾਂ ਲੱਗਾ ਤੁਹਾਨੂੰ ਮੇਰਾ, ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਥੇ ਮੈਂ ਸ਼ੋਰਟ ਵੀਡੀਓ ਵੈਸੇ ਮੈਂ ਪਾ ਚੁੱਕੀ ਹਾਂ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਗਾਣਾ ਲਗਾ ਕੇ। ਤੇ ਤੁਹਾਨੂੰ ਮੈਂ ਇਹ ਇਦਾਂ ਹੀ ਦੱਸਾਂਗੀ ਕਿਉਂਕਿ ਇੱਥੇ ਕਾਪੀਰਾਈਟ ਬਹੁਤ ਜਲਦੀ ਆ ਜਾਂਦਾ। ਤੇ ਆਹ ਦੇਖ ਸਕਦੇ ਹੋ ਤੁਸੀਂ ਮੇਰੀ ਸ਼ੋਰਟ ਵੀਡੀਓ ਤੇ ਕਿੱਦਾਂ ਦਾ ਲੱਗਾ ਤੁਹਾਨੂੰ ਮੇਰਾ ਸੂਟ, ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰ ਦੇਣਾ। ਤੇ ਬਹੁਤ ਹੀ ਵਧੀਆ ਮੈਨੂੰ ਤੇ ਲੱਗਾ, ਮੈਨੂੰ ਸਭ ਤੋਂ ਪਿਆਰਾ ਇਹ ਸੂਟ, ਮੇਰਾ ਫੇਵਰੇਟ ਸੂਟ ਹੈ। ਤੇ ਤੁਸੀਂ ਦੱਸ ਦਿਓ ਕਿ ਮੈਨੂੰ ਕਿੱਦਾਂ ਵੇਅਰ ਕੀਤਾ ਹੋਇਆ ਸੋਹਣਾ ਲੱਗ ਰਿਹਾ। ਤੇ ਇਹਦੇ ਦੇਖੋ, ਮੈਂ ਨਾ ਘੇਰਿਆਂ ਤੇ ਵੀ ਔਰ ਬਾਹਾਂ ਤੇ ਵੀ pearl lace ਲਗਾਈ ਹੈ ਤੇ ਕਿੰਨੀ ਬਿਊਟੀਫੁਲ ਲੱਗ ਰਹੀ ਹੈ। ਤੁਸੀਂ ਸਿੰਪਲ ਸੂਟ ਲੈ ਕੇ ਕਿਸੇ ਵੀ, ਜਿੱਦਾਂ ਵੈਲਵਟ ਜਾਂ ਤੁਸੀਂ ਸ਼ਿਮਰ 'ਚ ਲੈ ਕੇ ਕੱਪੜਾ, ਤੁਸੀਂ ਇੱਦਾਂ ਲੈਸ ਲਗਾ ਸਕਦੇ ਹੋ। ਤੇ thank you for watching ਤੇ ਬਾਏ ਬਾਏ ਜੀ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮੈਂਟ ਜ਼ਰੂਰ ਕਰਨਾ ਇੱਕ ਤੇ ਲਾਈਕ ਕਰ ਦੇਣਾ ਤੇ ਬਾਏ ਬਾਏ ਜੀ।